3 ਸਾਲਾਂ ਬੱਚੇ ਨੂੰ ਤੇਜ਼ ਰਫ਼ਤਾਰ ਕਾਰ ਦੇ ਵੱਲੋਂ ਕੁਚਲ ਦਿੱਤਾ ਗਿਆ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। 7 ਸਾਲ ਸੁੱਖਾਂ ਸੁੱਖਣ ਦੇ ਬਾਅਦ ਘਰ ਦੇ ਵਿੱਚ ਬੱਚੇ ਦਾ ਜਨਮ ਹੋਇਆ ਸੀ, ਮੁੰਡਨ ਕਰਵਾਉਣ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਅਣਹੋਣੀ ਹੋ ਗਈ। ਇੱਕ ਤੇਜ਼ ਰਫ਼ਤਾਰ ਕਾਰ ਦੇ ਵੱਲੋਂ ਨਿੱਕੇ ਜਿਹੇ ਮਾਸੂਮ ਬੱਚੇ ਨੂੰ ਬੁਰੀ ਤਰ੍ਹਾਂ ਦੇ ਨਾਲ ਦਰੜ ਦਿੱਤਾ ਜਾਂਦਾ ਹੈ, ਜਿਸ ਕਰਕੇ ਬੱਚੇ ਦੀ ਮੌਤ ਹੋ ਜਾਂਦੀ ਹੈ। ਮਾਪਿਆਂ ਦਾ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਤੇਜ਼ ਰਫ਼ਤਾਰ ਕਾਰ ਹੁੰਦੀ ਹੈ, ਇਧਰੋਂ ਸਾਡਾ ਬੱਚਾ ਜਿਹੜਾ ਬਾਹਰ ਜਾ ਰਿਹਾ ਹੁੰਦਾ ਤੇ ਅਚਾਨਕ ਕਾਰ ਜਿਹੜੀ ਹੈ ਬੱਚੇ ਨੂੰ ਕੁਚਲ ਕੇ ਮੌਕੇ ਉੱਤੋਂ ਦੀ ਫਰਾਰ ਹੋ ਜਾਂਦੀ ਹੈ, ਬੱਚੇ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੱਚੇ ਨੂੰ ਅੱਜ ਮੁੰਡਨ ਵਾਸਤੇ ਧਾਰਮਿਕ ਸਥਾਨ ਤੇ ਲੈ ਕੇ ਜਾਣਾ ਸੀ। ਸਾਰੇ ਲੋਕ ਘਰ ਦੇ ਬਾਹਰ ਖੜੇ ਹੋਏ ਸੀ ਤੇ ਅਚਾਨਕ ਬੱਚਾ ਜਿਹੜਾ ਗਲੀ ਵੱਲ ਨੂੰ ਭੱਜਦਾ ਤੇ ਇੱਕ ਤੇਜ਼ ਰਫ਼ਤਾਰ ਆ ਰਹੀ ਕਾਰ, ਜਿਸ ਨੇ ਪਹਿਲਾਂ ਕੁੱਤੇ ਨੂੰ ਕੁਚਲਿਆ ਤੇ ਫਿਰ ਜਦੋਂ ਪਰਿਵਾਰਕ ਮੈਂਬਰਾਂ ਦਾ ਧਿਆਨ ਕੁੱਤੇ ਵੱਲ ਹੋਇਆ ਤਾਂ ਬੱਚੇ ਨੂੰ ਵੀ ਉਸੇ ਕਾਰ ਦੇ ਵੱਲੋਂ ਕੁਚਲ ਕੇ ਉਸ ਦੀ ਜਾਨ ਲੈ ਲਈ ਗਈ ਤੇ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰਾ ਮਾਮਲਾ ਜਲੰਧਰ ਦੇ ਕਿਸ਼ਨਪੁਰਾ ਚੌਂਕ ਦੇ ਨਜ਼ਦੀਕ ਤੋਂ ਸਾਹਮਣੇ ਆ ਰਿਹਾ, ਜਿੱਥੇ ਅੱਜ ਸਵੇਰੇ ਸਵੇਰੇ ਇਹ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਤੇ ਸਾਰੀ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਆਓ ਸੁਣਦੇ ਹਾਂ।
ਸਰ, ਕੀ ਨਾਂ ਜੀ ਆਪਣਾ?
ਸੋਮਨਾਥ ਜੀ।
ਕੀ ਹੋਇਆ ਅੱਜ ਸਾਡਾ?
ਇਹ ਭਾਜੀ ਗੱਡੀ ਇੱਧਰੋਂ ਆ ਰਹੀ ਸੀਗੀ, ਮੈਂ ਨਿਆਣੇ ਨਾਲ ਪਿਆਰ ਕਰਨ ਡਿਆ ਸੀਗਾ, ਨਿਆਣਾ ਮੇਰੇ ਕੋਲ ਸੀਗਾ। ਇਹ ਮੁੰਡਾ ਨਿਆਣਾ ਅੰਦਰ ਨੂੰ ਗਿਆ ਤੇ ਮੈਂ ਪਿੱਛੇ ਸੀਗਾ ਇਹਦੇ, ਇਹ ਯਕਦਮ ਪਿੱਛੇ ਆ ਗਿਆ, ਮੋਹਰੇ ਆ ਗਿਆ, ਗੱਡੀ ਆ ਗਈ, ਖੜੀ ਹੋ ਗਈ। ਨਿਆਣਾ ਉਦੋਂ ਥੱਲੇ ਨਹੀਂ ਆਇਆ। ਉਦੋਂ ਮੈਂ ਉਹਨੂੰ ਕਿਹਾ ਰੁਕ ਰੁਕ ਰੁਕ, ਮੈਂ ਘਸੁੰਨ ਵੀ ਮਾਰੇ, ਉਹ ਨਿਆਣਾ ਸੈਂਟਰ 'ਚ ਆ ਗਿਆ ਥੱਲੇ ਤੇ ਸਾਰਿਆਂ ਨੇ ਚੀਕਾਂ ਮਾਰਨੀਆਂ ਚਾਲੂ ਕਰਤੀਆਂ। ਦੂਜੀ ਵਾਰੀ ਇਹਨੇ ਤੇ ਦੂਜੇ ਟਾਇਰ ਥੱਲੇ ਇਹ ਮੁੰਡੇ ਨੂੰ ਥੱਲੇ ਦਿੱਤਾ ਇਹਨੇ, ਗੱਡੀ ਵਾਲੇ ਨੇ।
ਗੱਡੀ ਤੇਜ਼ ਸੀਗੀ?
ਗੱਡੀ ਉੱਥੋਂ ਇੱਧਰੋਂ ਤੇਜ਼ ਆਈ ਸੀਗੀ ਗੱਡੀ, ਇੱਥੇ ਰੁਕੀ ਵੀ ਆ। ਵੀਡੀਓ ਵੀ ਇਹਨਾਂ ਦੇ ਕੋਲ ਤੋੜ ਭੱਜ ਕਰਦੇ ਸੀ ਵੀ ਮੈਂ ਤੋੜ ਦਿੰਦੇ ਆ, ਲੇਕਿਨ ਵੀਡੀਓ ਹਜੇ ਤੱਕ ਨਹੀਂ ਆਈ ਹੈ। ਗੱਡੀ ਦਾ ਇਹ ਨੰਬਰ ਹੈ, ਰਿਕੁਐਸਟ ਹੈ ਇਹ ਬੰਦਾ ਫੜਿਆ ਜਾਵੇ।
ਵੀਡੀਓ ਕਿਹਨਾਂ ਨੇ ਬਣਾਈ ਸੀ?
ਹਾਂਜੀ, ਇਹ ACC ਜਾਂ ਜਿਹੜੇ ਕੈਮਰੇ ਲੱਗੇ ਹੋਏ ਆ ਇਹਨਾਂ ਦੇ ਵਿੱਚ ਬਣੀ ਹੋਈ ਹੈ।
ਵੀਡੀਓ ਕਿਹਨਾਂ ਨੇ ਬਣਾਈ ਹੈ? ਸੀਸੀਟੀਵੀ ਇਹ ਦੌੜਦੇ ਪਏ ਤੁਸੀਂ?
ਹਾਂਜੀ, ਹਾਂਜੀ, ਮੈਂ ਰਵੀਦਾਸ ਸਕੂਲ ਤੱਕ ਮੇਰੀ ਵੀਡੀਓ ਫਿਰ ਦੇਖ ਲਓ ਤੁਸੀਂ ਦੌੜਦੇ ਦੀ। ਮੈਂ ਦੌੜਦਾ ਗਿਆ, ਇਹ ਮੁੜਿਆ ਰਵੀਦਾਸ ਸਕੂਲ ਤੋਂ ਇਹ ਦਬੋਰੀਆ ਪੁਲ ਵੱਲ ਨੂੰ। ਬਸ ਰਿਕੁਐਸਟ ਹੈ ਇਹ ਬੰਦਾ ਫੜਿਆ ਜਾਵੇ, ਪੁਲਿਸ ਦੇ ਹਵਾਲੇ ਨਾ ਕੀਤਾ ਜਾਵੇ, ਸਾਡੇ ਹਵਾਲੇ ਕੀਤਾ ਜਾਏ।
ਇਹ ਗੱਡੀ ਦਾ ਨੰਬਰ,
ਫਿਰ ਉਹਨਾਂ ਨੂੰ ਦੱਸੀਏ ਅਸੀਂ ਕਿੰਨੇ ਪਾਣੀ ਦੇ ਵਿੱਚ ਆ, ਗਾਂਹ ਬੰਦਿਆਂ ਨੂੰ ਪਤਾ ਲੱਗੇ।
ਗੱਡੀ ਦਾ ਨੰਬਰ ਨੋਟ ਕੀਤਾ ਜੀ।
ਗੱਡੀ ਦਾ ਨੰਬਰ ਨੋਟ ਹੈ, ਇਹਦੇ ਵਿੱਚ ਆ ਰਿਹਾ, ਥੋੜ੍ਹਾ ਥੋੜ੍ਹਾ ਨਜ਼ਰ ਆ ਰਿਹਾ। ਬਾਕੀ ਪੁਲਿਸ ਵਾਲੇ ਇਨਕੁਆਰੀ ਕਰ ਰਹੇ ਆ, ਚੈੱਕ ਕਰ ਰਹੇ ਆ, ਚੈੱਕ ਕਰਨ ਗਏ ਹੋਏ ਆ।
ਕੀ ਨਾਂ ਜੀ ਤੁਹਾਡਾ?
ਅਮਰਜੀਤ।
ਕਿੰਨੇ ਸਾਲ ਦਾ ਬੱਚਾ ਸੀ ਜਿਹਦਾ ਐਕਸੀਡੈਂਟ?
ਬੱਚਾ 1.75 ਸਾਲ ਦਾ।
ਕੀ ਨਾਮ ਕੀ ਸੀਗਾ?
ਉਹਦਾ ਨਾਂ ਕੀ ਨਾਂ ਸੀਗਾ? ਤ੍ਰਿਪੂ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਉਹਦੀ ਦਾਦੀ ਹਾਂ।
ਤੇ ਹੁਣ ਜਦੋਂ ਐਕਸੀਡੈਂਟ ਹੋਇਆ, ਪਤਾ ਲੱਗਾ ਕਿਵੇਂ ਹੋਇਆ ਐਕਸੀਡੈਂਟ ਕੁਛ?
ਹਾਂਜੀ। ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਇੱਥੇ ਅੰਦਰ ਸੀਗੇ, ਉਹ ਬਾਹਰ ਸੀਗਾ।
ਹੂੰ।
ਮਾਤਾ ਦੇ ਚੱਲੇ, ਉਹਦੀ ਝੰਡ ਲਹਾਉਣੀ ਸੀਗੀ।
ਅੱਛਾ।
ਬਾਹਰ ਗੱਡੀ ਵਾਲਾ ਪਿੱਛੋਂ ਤੇਜ਼ ਆ, ਪਹਿਲੋਂ ਕੁੱਤਾ ਉਹਨੂੰ ਥੱਲੇ ਦਿੱਤਾ, ਉਹ ਮਰ ਗਿਆ। ਜਦੋਂ ਬਾਅਦ ਚ ਅਸੀਂ ਬਾਹਰ ਨੱਠ ਕੇ ਗਏ ਤਾਂ ਸਾਡੇ ਮੁੰਡੇ ਨੂੰ ਸੁੱਟ ਕੇ ਫਿਰ ਫਟਾਫਟ, ਤਾਂ ਉਦੋਂ ਹੀ ਪਤਾ ਲੱਗਾ ਜਦੋਂ ਰੌਲਾ ਪਿਆ, ਮੁੰਡਾ ਖੂਨੋ ਖੂਨ ਹੋਇਆ ਪਿਆ।
ਹੂੰ। ਲੋਕਾਂ ਨੇ ਦੱਸਿਆ ਤੁਹਾਨੂੰ?
ਹਾਂਜੀ, ਨਹੀਂ, ਅਸੀਂ ਆਪ ਨੱਠ ਕੇ ਬਾਹਰ ਗਏ, ਅਸੀਂ ਕਿਹਾ ਮੁੰਡਾ ਸੀ ਸਾਡਾ ਇੱਥੇ ਖੜਾ।
ਹੂੰ।
ਹਾਂ।
ਤੇ ਹੁਣ ਬੱਚੇ ਨੂੰ ਕਿੱਥੇ ਲੈ ਕੇ ਗਏ ਨੇ ਹਸਪੀਟਲ?
ਕਿ ਹਸਪਤਾਲ ਲੈ ਕੇ ਗਏ।
ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ?
ਉਹਦਾ ਪਰਿਵਾਰ ਅਸੀਂ, ਉਹਦੀ ਮੰਮੀ ਗਈ ਹੈ, ਪਾਪਾ ਗਿਆ ਨਾਲ, ਮਾਮੇ ਮਾਮੇ ਨਾਨੀਆਂ ਦਾਦੇ ਸਾਰੇ ਗਏ ਨਾਲ।
ਹੂੰ। ਇੱਕੋ ਹੀ ਬੱਚਾ ਹੈ ਪਰਿਵਾਰ ਦੇ ਵਿੱਚ?
ਹਾਂਜੀ, ਇੱਕੋ ਹੀ ਪਹਿਲਾ ਹੀ ਬੱਚਾ ਸੀ ਭਰਾਵਾ, ਵੀ 5-7 ਸਾਲਾਂ ਬਾਅਦ ਲਿਆ ਸੀ ਅਸੀਂ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਏਐਸਏ ਬਲਕਰਨ ਸਿੰਘ, ਮੈਂ ਥਾਣਾ ਰਾਮਾ ਮੰਡੀ ਲੱਗਿਆ ਹੋਇਆ। ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਵੀ ਇੱਥੇ ਐਕਸੀਡੈਂਟ ਹੋ ਗਿਆ ਜਿਹਦੇ 'ਚ ਬੱਚਾ ਇੰਜਰਡ ਹੈਗਾ। ਅਸੀਂ ਮੌਕੇ ਤੇ ਆਏ ਹਾਂ। ਬੱਚੇ ਦਾ ਨਾਂ ਜਿਹੜਾ ਉਹ ਤ੍ਰਿਪੁਰ ਪਤਾ ਲੱਗਿਆ, ਉਹਦੇ ਫਾਦਰ ਦਾ ਨਾਮ ਵਰਿੰਦਰ ਲੱਕੀ ਹੈ ਔਰ ਬੱਚੇ ਦੀ ਜਿਹੜੀ ਡੈਥ ਹੋ ਗਈ ਹੈ ਤੇ ਜਿਹੜੀ ਬੋਡੀ ਹੈ ਉਹ ਸਿਵਲ ਹਸਪਤਾਲ ਭੇਜ ਦਿੱਤੀ ਹੈ। ਬਾਕੀ ਕੈਮਰੇ ਚੈੱਕ ਕਰ ਰਹੇ ਹਾਂ, ਜਿਹੜੇ ਗੱਡੀ ਦਾ ਨੰਬਰ ਹੈਗਾ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸਰ, ਬੱਚੇ ਦੀ ਏਜ ਕਿੰਨੀ ਹੈ?
ਬੱਚੇ ਦੀ ਏਜ 2 ਸਾਲ ਦੇ ਕਰੀਬ ਹੈ।